ਕਮਰੇ ਵਿੱਚ ਸੁੱਤੇ ਪਰਿਵਾਰ ਦੇ ਉੱਪਰ ਰਾਤ ਸਮੇਂ ਛੱਤ ਡਿੱਗੀ, ਪਰਿਵਾਰ ਵਾਲ-ਵਾਲ ਬਚਿਆ। ਬਿਊਰੋ ਚੀਫ ਦਵਿੰਦਰ ਸਿੰਘ। ਘਰ ਦੇ ਦੋਨਾਂ ਕਮਰਿਆਂ ਦੇ ਵਿੱਚ ਸੁੱਤੇ ਪਏ ਪਰਿਵਾਰਕ ਮੈਂਬਰਾਂ ਦੇ ਉੱਪਰ ਰਾਤ ਸਮੇਂ ਅਚਾਨਕ ਦੋਨਾਂ ਕਮਰਿਆਂ ਦੀਆਂ ਛੱਤਾਂ ਡਿੱਗਣ ਅਤੇ ਪਰਿਵਾਰ ਦੇ ਵਾਲ-ਵਾਲ ਬਚਣ ਦਾ ਸਮਾਚਾਰ ਮਿਲਿਆ ਹੈ। ਕਾਦੀਆਂ ਦੇ ਪਿੰਡ ਕਾਹਲਵਾਂ ਦੇ ਵਿੱਚ ਉਸ ਵੇਲੇ ਵੱਡਾ ਹਾਦਸਾ ਹੋਣੋਂ ਟਲ ਗਿਆ, ਜਦੋਂ ਰਾਤ ਸਮੇਂ ਘਰ ਦੇ ਵਿੱਚ ਪਰਿਵਾਰਕ ਮੈਂਬਰ ਵੱਖੋ-ਵੱਖ ਕਮਰਿਆਂ ਵਿੱਚ ਸੁੱਤੇ ਹੋਏ ਸਨ। ਤਾਂ ਇਸ ਦੌਰਾਨ ਦੇਰ ਰਾਤ ਨੂੰ ਅਚਾਨਕ ਕਮਰੇ ਦੀਆਂ ਛੱਤਾਂ ਦੇ ਉੱਪਰ ਬਾਲੇ ਮਿੱਟੀ ਸਮੇਤ ਉਹਨਾਂ ਦੇ ਉੱਪਰ ਡਿੱਗ ਪਏ, ਜਿਸ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਪਰਿਵਾਰਕ ਮੈਂਬਰਾਂ ਵਿੱਚ ਹਫੜਾ ਦਫੜੀ ਮਚ ਗਈ ਅਤੇ ਬਾਹਰ ਨਿਕਲੇ। ਜਾਣਕਾਰੀ ਅਨੁਸਾਰ ਬਲਵਿੰਦਰ ਸਿੰਘ ਪੁੱਤਰ ਤਰਸੇਮ ਸਿੰਘ ਨੇ ਦੱਸਿਆ ਕਿ ਉਹ ਬਹੁਤ ਗਰੀਬ ਪਰਿਵਾਰ ਹੈ ਅਤੇ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਘਰ ਵਿੱਚ ਰਹਿੰਦਾ ਹੈ। ਬੀਤੀ ਰਾਤ ਦੀ ਘਟਨਾ ਹੈ, ਜਿਸ ਵੇਲੇ ਉਹ ਘਰ ਵਿੱਚ ਸੁੱਤੇ ਹੋਏ ਸਨ। ਉਹਨਾਂ ਦੱਸਿਆ ਕਿ ਦੋਨੋਂ ਕਮਰੇ ਦੀਆਂ ਛੱਤਾਂ ਡਿੱਗ ਪਈਆਂ ਹਨ, ਜਿਸ ਨਾਲ ਉਹਨਾਂ ਦਾ ਮਾਲੀ ਕਾਫੀ ਨੁਕਸਾਨ ਹੋਇਆ ਹੈ ਅਤੇ ਦੋਨਾਂ ਕਮਰੇ ਦੀਆਂ ਛੱਤਾਂ ਨੂੰ ਹੁਣ ਦੁਬਾਰਾ ਬਣਾਉਣ ਦੇ ਲਈ ਉਹ ਅਸਮਰੱਥ ਹਨ। ਉਹਨਾਂ ਨੇ ਪੰਜਾਬ ਸਰਕਾਰ।
ਤੇ ਇਹ ਘਰ ਵੇਖੋ, ਤੁਸੀਂ ਵੇਖਿਆ ਹੋਣਾ ਵੀ ਇਹ ਬਾਲੇ ਵੀ ਡਿੱਗ ਪਏ, ਛੱਤਾਂ ਦੋਵੇਂ ਡਿੱਗ ਪਈਆਂ ਵਾ।
ਹਾਂਜੀ।
ਹਾਂਜੀ, ਤੇ ਅਸੀਂ ਇਹ ਛੱਤਾਂ ਇਹਦੀਆਂ ਡਿੱਗ ਪਈਆਂ, ਅਸੀਂ ਇਹ ਅ, ਅ, ਸਰਕਾਰ ਤੋਂ ਮੰਗ ਕਰਦੇ ਵੀ ਇਹਨੂੰ ਥੋੜੀ ਬਹੁਤੀ ਮਾਲੀ ਸਹਾਇਤਾ ਦਿੱਤੀ ਜਾਵੇ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਰੁਪਿੰਦਰ ਸਿੰਘ ਆ।
ਹਾਂਜੀ, ਤੇ ਇਹ ਕਿਹਨਾਂ ਦਾ ਘਰ ਹੈ ਤੇ ਕੀ ਇਹ ਸਾਰੀ ਹੋਈ ਘਟਨਾ?
ਹਾਂਜੀ, ਇਹ ਆ ਕਿ ਮੇਰੇ ਵੱਡੇ ਭਰਾ ਦਾ ਘਰ ਵਾ ਕਿ ਅਮ, ਕਿ ਬਲਵਿੰਦਰ ਸਿੰਘ।
ਹਾਂਜੀ।
ਇਹ ਵੀ ਪਹਿਲਾਂ ਚਲੋ ਫੌਜ ਦੇ ਵਿੱਚੋਂ ਕਿ ਆਏ ਸੀ ਜੇ, ਚਾਹੇ ਜਿਸ ਤਰ੍ਹਾਂ ਮਰਜ਼ੀ ਆ।
ਹਾਂਜੀ।
ਹਾਂਜੀ, ਤੇ ਹੁਣ ਉਹਨਾਂ ਦੇ ਦੇਖ ਲਓ ਤੁਸੀਂ ਛੱਤ ਆਪ ਵੇਖ ਲਓ ਕਿ ਉਹ ਕਿ ਛੱਤ ਗਿਰ ਚੁੱਕੀ ਆ।
ਹਾਂਜੀ।
ਤੇ ਉਹਨਾਂ ਦਾ ਪਰਿਵਾਰ ਮਸਾਂ ਬਚਿਆ ਵਾ। ਪਤਾ ਨਹੀਂ ਅਸੀਂ ਕਿ ਪਿਛਲੀ ਰਾਤ ਨੂੰ ਕਿਸ ਤਰ੍ਹਾਂ ਇਸ ਪਰਿਵਾਰ ਨੂੰ ਘਰੋਂ ਬਾਹਰ ਕੱਢਿਆ।
ਹਾਂਜੀ।
ਹਾਂਜੀ, ਘਰੋਂ ਬਾਹਰ ਕਿ ਅਸੀਂ ਦੂਸਰੇ ਕਿਸੇ ਘਰ ਦੇ ਵਿੱਚ ਲੈ ਕੇ ਗਏ ਆ। ਹਾਂਜੀ, ਕਿ ਉਹਨਾਂ ਦਾ ਸਮਾਨ ਕਿਤੇ ਹੋਰ ਰੱਖਿਆ ਵਾ ਤੇ ਹੁਣ ਕਿ ਸਾਰਾ ਕੁਝ ਇਸ ਤਰ੍ਹਾਂ ਹੀ ਪਿਆ ਵਾ। ਹਾਂ, ਤੇ ਬਾਕੀ ਇਹ ਕਿ ਇਹੀ ਮੰਗ ਕਰਦੇ ਆ ਕਿ ਚਲੋ ਪ੍ਰਮਾਤਮਾ ਕੀ ਜਾਂ ਸਰਕਾਰ ਕੋਲੋਂ ਕਿ ਇਹਨਾਂ ਦੀ ਮਦਦ ਕੀਤੀ ਜਾਏ ਤਾਂ ਕਿ ਉਹਨਾਂ ਦੀ ਪੈ ਜਾਏ।
ਆਪਣਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲ ਸਿੰਘ ਹੈ, ਪਿੰਡ ਕਾਹਲਵਾਂ, ਤਹਿਸੀਲ ਕਾਦੀਆਂ, ਕਦ ਮੇਰੇ ਵਾ ਕਾਲ ਲੈਂਦੀ ਹੈ ਮੇਰੀ ਤੇ ਘਰ ਦੀ ਛੱਤ ਵੀ ਡਿੱਗ ਪਈ ਤੇ ਦੋਨੇ ਜਨ ਘਰਾਂ ਦੋਵਾਂ ਕਮਰੇ ਛੱਤਾਂ ਡਿੱਗ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਤੇ ਮੈਂ ਮਿਹਨਤ ਮਜ਼ਦੂਰੀ ਕਰਦਾ ਹਾਂ, ਮੇਰੀ ਬੇ ਘਰ ਦੇ ਵਿੱਚ ਤੇ ਮੇਰੀ ਨੌ ਬੇਟਾ ਵੀ ਮਿਹਨਤ ਮਜ਼ਦੂਰੀ ਵਾ ਤੇ ਇੰਨੀ ਕੀ ਨਹੀਂ ਹੈਗੀ ਜਿੱਦਾਂ ਮੈਂ ਹੁਣ ਪਾ ਸਕਾਂ। ਅਸੀਂ ਤੇ ਸਭ ਇਹ ਵੀ ਦੇਖੋ ਦੇਖੋ ਜੀ, ਮੈਂ ਪ੍ਰਸ਼ਾਸਨ ਦੇ ਸਰਕਾਰ ਦੇ ਸੰਸਥਾ ਦੇ ਕੋਲੋਂ ਡੀ ਸਾਹਿਬ ਨੂੰ ਮੈਂ ਸਿਫਾਰਸ਼ ਕਰਦਾ ਕਿ ਮੇਰੀ ਮਦਦ ਕੀਤੀ ਜਾਵੇ।